ਆਜੋ, ਆਜੋ, ਚਲੋ ਸਾਹਿਬ ਕੋਲ।
ਆਓ ਵੀ ਕਾਕਾ, ਕਾਗਜ਼ ਤੁਹਾਡੇ ਪੂਰੇ ਆ। ਠੀਕ ਹੈ, ਹੈਲਮਟ ਲਾਓ ਸਿਰ ਤੇ, ਠੀਕ ਹੈ? ਸ਼ਾਬਾਸ਼, ਚਲੋ। ਠੀਕ ਹੈ ਨਾ, ਧਿਆਨ ਨਾਲ, ਪਿਆਰ ਨਾਲ ਬੋਲਣਾ ਸਾਰਿਆਂ ਨਾਲ। ਹੋਰ ਰੋਕੋ।
ਜੀ ਸਰ। ਰੋਕੋ, ਰੋਕੋ, ਰੋਕੋ।
ਜੀ ਜਨਾਬ।
ਚਲੋ ਜੀ। ਸਾਹਿਬ ਕੋਲ ਚਲੋ, ਆਜੋ।
ਜੀ। ਸਤਿ ਸ਼੍ਰੀ ਅਕਾਲ ਜਨਾਬ।
ਹਾਂਜੀ, ਕਿੱਧਰੋਂ ਆ ਰਿਹਾ ਜੀ?
ਆ ਘਰੋਂ ਆਇਆ ਜੀ।
ਪੇਪਰ ਲਿਆਓ ਮੋਟਰਸਾਈਕਲ ਦੇ।
ਆ ਪੇਪਰ ਤਾਂ ਹੈ ਨਹੀਂ ਜੀ।
ਆਰਸੀ, ਲਾਇਸੈਂਸ ਕੁਛ ਨਹੀਂ ਹੈਗਾ?
ਨਹੀਂ ਜੀ।
ਚਲਾਨ ਹੋਊ ਫੇਰ ਤਾਂ।
ਗਰੀਬ ਬੰਦਾ ਜੀ।
ਦੇਖ ਬੱਲਿਆ, ਤੇਰਾ ਮੋਟਰਸਾਈਕਲ ਬਾਉਂਡ ਹੁੰਦਾ, ਅਸੀਂ ਬਾਉਂਡ ਨਹੀਂ ਕਰਦੇ। ਇੱਕ ਛੋਟਾ ਚਲਾਨ ਤੇਰਾ ਕਰ ਦਿੰਦੇ ਆ, ਤੈਨੂੰ ਜਾਣ ਦਿੰਦੇ ਆ, ਕਿਉਂਕਿ ਸਾਡੀ ਡਿਊਟੀ ਹੈ। ਇਹਦਾ ਇੱਕ ਮੌਕੇ ਚਲਾਨ ਕਰ ਦਿਓ, ਹੈਂ।
ਜੀ ਸਰ। ਇੱਧਰ ਸਾਈਡ ਤੇ ਆ ਜਾਓ, ਆ ਜਾਓ। ਆਹ ਲਓ ਜੀ, ਤੁਹਾਡੀ ਚਲਾਨ ਚਿੱਟ। ਦਿਓ, 1000 ਰੁਪਇਆ।
ਆਹ ਲਓ ਜੀ, ਲਿਓ।
ਠੀਕ ਹੈ। ਆਹ ਲਓ ਜਨਾਬ ਪੇਪਰ ਤੇ ਆਹ 1000 ਰੁਪਇਆ।
ਚਲਾਨ ਚਿੱਟ ਦੇਤੀ ਹੈ?
ਹਾਂਜੀ, ਹਾਂਜੀ।
ਓਕੇ।
ਚਾਚੂ, ਹੁਣ ਪੈਸੇ ਸਾਰੇ ਪੁਲਿਸ ਨੇ ਲੈ ਲਏ, ਹੁਣ ਰਾਸ਼ਨ ਕਾਹਦਾ ਲੈਣਾ?
ਮਾਂ, ਇਹ ਰਾਸ਼ਨ ਕਿੱਥੋਂ ਆਇਆ ਏ?
ਪੁੱਤ, ਪੁਲਿਸ ਵਾਲੇ ਆਏ ਸੀ ਦੋ। ਉਹ ਦੇ ਗਏ ਸੀ।
ਮਾਂ, ਸਾਰੇ ਪੁਲਿਸ ਵਾਲੇ ਇਹੋ ਜਿਹੇ ਹੀ ਹੋਣੇ ਚਾਹੀਦੇ। ਆਪਣਾ ਫਰਜ਼ ਵੀ ਨਿਭਾ ਗਏ ਤੇ ਆਪਣੀ ਡਿਊਟੀ ਵੀ ਪੂਰੀ ਕਰ ਗਏ ਤੇ ਇਨਸਾਨੀਅਤ ਹੋਣ ਦੀ ਮਿਸਾਲ ਵੀ ਪੈਦਾ ਕਰ ਗਏ।